ਦਵਿੰਦਰ ਚੱਲ ਤੇ ਗਈ ਆ ਨਹਾਉਣ, ਖਰਿਆ ਮੇਰੇ ਨਾਲ ਚਲੀ ਜਾਵੇ ਵੀ ਚੱਲ ਮੈਂ ਵੀ ਚੱਲ ਜਾਂਦੀ ਆ, ਮਿਲ ਆਉਂਦੇ ਗੁਰਪ੍ਰੀਤ ਨੂੰ, ਨਾਲੇ ਉਹਦੀ ਸੱਸ ਦਾ ਪਤਾ ਲੈ ਹੀ ਆਉਂਦੇ ਆ। ਵੇਖੋ ਹੁਣ ਕੀ ਆਂਦੀ ਹੈ।
ਲੈ, ਹੋ ਗਏ ਤਿਆਰ?
ਹਾਂ, ਹੋ ਗਏ।
ਮੈਂ ਆਹਨੀ ਆ ਭੈਣ ਕੋਲ ਜਾਣ ਨੂੰ ਤੇ ਕਿਤੇ ਕੋਈ ਕਾਂ ਹੱਥ ਸੁਨੇਹਾ ਜਿੱਦਾਂ ਆਉਂਦਾ ਨਾ, ਤੇ ਅੱਗੇ ਹੀ ਲੀੜੇ ਪਾਏ ਹੀ ਹੁੰਦੇ ਆ ਕਿ ਤਿਆਰ ਹੀ ਹੁੰਦੇ ਬਸ।
ਤੇ ਭੈਣ ਕੋਲ ਜਾਣ ਦਾ ਚਾਅ ਹੀ ਹੁੰਦਾ ਵਾ ਕਿ।
ਤੇ ਜੇ ਭੈਣ ਕੋਲ ਜਾਣ ਦਾ ਚਾਅ ਸੀ ਤੇ ਪੱਗ ਹੀ ਬੰਨ੍ਹ ਲੈਂਦੇ।
ਤੇ ਮੈਂ ਸਹੁਰਿਆਂ ਦੇ ਚੱਲਿਆ ਵਾਂ, ਭੈਣ ਕੋਲ ਹੀ ਚੱਲਿਆ।
ਹਾਏ, ਸਹੁਰਿਆਂ ਦਾ ਤੇ ਕਿਤੇ ਖਰੇ ਕਿੱਦਾਂ ਤੁਹਾਡੇ ਮੂੰਹ ਚੋਂ ਨਾਂ ਨਿਕਲ ਆਇਆ ਵਾ।
ਕਿਉਂ?
ਸਹੁਰੇ ਤੇ ਕਿਤੇ ਜਾਣਾ ਹੀ ਨਾ ਹੋਇਆ, ਸਹੁਰੇ ਤੇ ਜਾਣਾ ਹੀ ਨਾ ਹੋਇਆ।
ਤੇ ਜਾਣੇ ਤੇ ਹੈਗੇ, ਹੋਰ ਦੱਸ ਮੈਂ ਕਿੱਦਾਂ ਜਾਵਾਂ?
ਕਦੋਂ ਜਾਣੇ ਆ ਹੁਣ? ਕਦੋਂ ਦੀ ਗੱਡੀ ਲਈ ਮੇਰੇ ਭਰਾ ਨੇ, ਕਿੰਨੇ ਦਿਨਾਂ ਦੀ? ਗਏ ਵਧਾਈ ਦੇਣ? ਉਹ ਆਂਦਾ ਆਓ, ਵਿੱਚੇ ਆਪਣਾ ਅੜਿੱਕਾ ਡਾਹ ਕੇ ਬਹਿ ਗਏ, ਮੈਂ ਤੇ ਚੱਲਿਆ ਆਪਣੀ ਭੈਣ ਕੋਲ, ਮੈਂ ਤੇ ਚੱਲਿਆ ਆਪਣੀ ਭੈਣ ਕੋਲ। ਤੇ ਜਾਓ।
ਸੁਣ ਲੈ ਮੇਰੀ ਗੱਲ ਹੁਣ, ਚਲੋ ਜੇ ਉਹਨੇ ਫੋਨ ਕੀਤਾ ਸੀ ਵੀ ਮੇਰੀ ਸੱਸ ਬਿਮਾਰ ਆ, ਪਤਾ ਲੈ ਜਾਓ, ਮੇਰਾ ਮਨ ਵਾ ਵੀ ਚੱਲ ਮੈਂ ਹੁਣ ਉਧਰੋਂ ਪਤਾ ਲੈ ਆਈਏ ਤੇ ਫਿਰ ਤੇਰੇ ਪੇਕਿਆਂ ਦੇ ਵੀ ਚੱਲ ਜੂੰਗਾ। ਹੋਰ ਦੱਸ ਕੀ ਆ?
ਮੈਂ ਨਹੀਂ ਹੁਣ ਜਾਣਾ, ਪਹਿਲਾਂ ਉਧਰੋਂ ਹੋ ਕੇ ਆ ਤੇ ਰਹਿੰਦ ਖੂੰਹਦ ਮਗਰੋਂ ਪੇਕਿਆਂ ਦੇ ਜਾਈਏ ਮਗਰੋਂ।
ਤੇ ਮੈਂ ਉੱਥੇ ਕੀ ਦੇ ਆਉਣਾ ਨਹੀਂ, ਮੇਰਾ ਉਹਨਾਂ ਨੇ ਕੀ ਲਾਹ ਲੈਣਾ ਵਾ ਤੇ ਜਿਹੜਾ ਤੇਰੇ ਪੇਕੇ ਦੇ ਰਹਿ ਚੱਲੇ ਆ ਦੇਣ ਵਾਲਾ।
ਮੇਰੀ ਗੱਲ ਸੁਣ, ਮੈਂ ਆਪਣੇ ਭਰਾ ਨੂੰ ਕਹਿ ਦਿੱਤਾ ਵਾ ਵੀ ਹਜੇ ਨਹੀਂ ਮੈਂ ਆਉਣਾ, ਜਿੱਦਣ ਸਾਡਾ ਰੋਕ ਹੋਊਗਾ ਆ ਜਾਵਾਂਗੇ। ਹੁਣ ਮੇਰੀ ਵੱਲੋਂ ਰਾਤ ਰਹਿ ਆਓ, ਮੇਰੀ ਵੱਲੋਂ ਸਾ ਦਿਹਾੜੀ ਹੋ ਆਓ, ਐ ਹੁਣ ਖੁੱਲੇ ਦਿਲ ਨਾਲ ਜਾਓ ਤੇ ਚੰਗੀ ਤਰ੍ਹਾਂ ਹੀ ਭਣੇਵਿਆਂ ਨੂੰ, ਭਣੇਵੀਆਂ ਨੂੰ, ਸੱਸ ਨੂੰ, ਸਾਰਿਆਂ ਨੂੰ ਮਿਲ ਕੇ ਚੰਗੀ ਤਰ੍ਹਾਂ ਆਇਓ।
ਅੱਛਾ, ਤੂੰ ਇੰਨੀ ਗੱਲ ਕਹਿ ਤੀ ਹੈ ਵੀ ਅਜੇ ਨਹੀਂ ਮੇਰੇ ਕੋਲ ਆਇਆ ਜਾਣਾ।
ਆਹੋ, ਮੈਂ ਕਹਿ
ਉਹਨਾਂ ਦੇ ਬਨੇਰੇ ਤੇ ਕਾਂ ਨਹੀਂ ਹੁਣ ਬੋਲਦਾ ਜੇ।
ਕਿਉਂ?
ਵੀ ਅਜੇ ਨਹੀਂ ਨਾ ਬੋਲਦਾ, ਜਦੋਂ ਬੋਲੂਗਾ, ਜਦੋਂ ਜਾਵਾਂਗੇ ਉਦੋਂ ਬੋਲੂਗਾ।
ਤੇ ਨਾਲੇ ਮੇਰੀ ਗੱਲ ਸੁਣੋ, ਅਜੇ ਤੂੰ ਨਹਾਉਣ ਡਈ ਆ?
ਹਾਂ।
ਵੀ ਨਹਾਉਣ ਡਈ ਤੇ ਮੇਰੇ ਨਾਲ ਚੱਲੀ ਆ?
ਮੈਂ ਤੇ ਇਹੋ ਗੱਲ ਮਨ ਸੋਚਦਾ ਸੀ ਵੀ ਤੂੰ ਨਹਾਉਣ ਡਈ ਆ, ਵੀ ਇਸੇ ਕਰਕੇ ਨਹਾਉਣ ਡਈ ਵੀ ਚੱਲ ਜਾ ਆਉਂਦੇ ਆਪਾਂ ਦੋਵੇਂ ਜਾਣੇ।
ਅੱਛਾ, ਤੁਸੀਂ ਤੇ ਨਹਾ ਕੇ ਵਾਂਢੇ ਚੱਲੇ ਤੇ ਮੈਂ ਨਹਾ ਕੇ ਘਰ ਨਹੀਂ ਨਾ ਬਹਿ ਸਕਦੀ।
ਮੈਨੂੰ ਹੁਣ ਇਸ ਗੱਲ ਦਾ ਥੋੜਾ ਪਤਾ ਵਾ ਵੀ ਤੂੰ ਜਾਣ ਵਾਸਤੇ ਨਹਾਉਣ ਡਈ ਆ ਕਿ ਜਾਂ ਉਸ ਤਰ੍ਹਾਂ ਹੀ ਕੰਮ ਕਰਕੇ ਨਹਾਉਣ ਡਈ ਆ।
ਬਾਬਾ, ਆਪਣੇ ਮਨ ਦੇ ਵਿੱਚ ਐਵੇਂ ਨਾ ਵਾਧੂ ਗੱਲਾਂ ਸੋਚੀ ਜਾਇਆ ਕਰ। ਜਾਣਾ ਵਾ ਨਾ ਤੇ ਜਾਓ, ਤੇ ਮੈਨੂੰ ਨਾ ਬਾਰ-ਬਾਰ ਆਖੋ, ਨਾ ਮੈਨੂੰ ਗੁੱਸਾ ਚੜ੍ਹਾਓ।
ਮੈਨੂੰ ਨਾ ਪਿਛਲੀਆਂ ਗੱਲਾਂ ਯਾਦ ਆਉਣ ਡਈਆਂ।
ਕੀ?
ਵੀ ਜਿਸ ਤਰ੍ਹਾਂ ਏਦਾਂ ਕਿਤੇ ਜਾਣਾ ਨਾ ਜਾਂ ਕਿਤੇ ਸਾਡੇ ਘਰ ਕਿਸੇ ਨੇ ਆਉਣਾ ਤੇ ਬੀਬੀ ਸਾਡੀ ਨੇ ਕਹਿਣਾ, "ਅੱਜ ਪੇੜਾ ਡਿੱਗਾ ਵਾ, ਕੋਈ ਪ੍ਰਾਹੁਣੇ ਨੇ ਆਉਣਾ।"
ਉਹ ਤੇ ਆਟਾ ਬੁੜਕਿਆ ਕਹਿੰਦੇ ਹੁੰਦੇ ਸੀ।
ਉਹ ਪੇੜਾ ਜਾਂ ਹੱਥੋਂ ਡਿੱਗ ਪੈਣਾ ਜਾਂ ਬੁੜਕ ਪੈਣਾ ਤੇ ਜਾਂ ਕਾਂ ਬਨੇਰੇ ਤੇ ਬੋਲਣਾ, ਕਹਿਣਾ, "ਅੱਜ ਕਾਂ ਬੋਲਣ ਡਿਆ, ਕਿਸੇ ਨੇ ਆਉਣਾ।" ਤੇ ਮੈਂ ਆਖਣ ਡਿਆ, ਮੈਂ ਕਿਹਾ ਹੁਣ ਕਾਂ ਕੂੰ ਕੋਈ ਬੋਲਦਾ ਹੀ ਨਹੀਂ।
ਹੁਣ ਫੋਨ 'ਚ ਬੋਲਦੇ ਆ।
ਤੇ ਉਹੀ ਮੈਂ ਲੱਗਾ ਗੱਲ ਕਰਨ, ਹੁਣ ਫੋਨ ਬੋਲਣ ਲੱਗ ਪਏ, ਕਾਂ ਕੋਈ ਬੋਲਦਾ ਨਹੀਂ।
ਫੋਨ ਬੋਲਦੇ ਆ, ਭੈਣ ਭਰਾ ਅੰਦਰ ਵੜ ਕੇ ਗੱਲਾਂ ਕਰ ਲੈਂਦੇ ਆ, ਆਪੇ ਸਲਾਹਾਂ ਕਰ ਲੈਂਦੇ ਆ ਤੇ ਚੱਲ ਮੇਰੀ ਭਾਈ ਤਿਆਰ ਹੋ ਕੇ ਤੁਰ ਪੈਂਦੇ ਆ।
ਤੇ ਤੈਨੂੰ ਮੈਂ ਆਖਿਆ ਤਾਂ ਹੈਗਾ ਸੀ ਵੀ ਮੈਂ ਜਾਣਾ ਵਾ।
ਓਏ ਮੈਂ ਨਹੀਂ ਜਾਣਾ ਬਾਬਾ, ਜਾ ਜਾਣਾ ਤੇ ਜਾ ਬਾਬਾ, ਜਾ।
ਏਦਾਂ ਕਰ, ਜੇ ਨਹੀਂ ਤੇ ਤੂੰ ਜਾ ਉੱਥੇ ਜਾ ਆ ਆਪਣੇ।
ਕਿੱਥੇ?
ਪੇਕਿਆਂ ਨੂੰ।
ਕਿਉਂ, ਮੈਨੂੰ ਕਾਹਦੀ ਛੇਤੀ ਪੇਕੇ ਜਾਣ ਦੀ?
ਮੈਂ ਤਾਂ ਨਹੀਂ ਹਜੇ ਜਾਣਾ, ਮੈਂ ਤਾਂ ਹੁਣ ਜਾਣਾ ਹੀ ਨਹੀਂ 2-4 ਦਿਨ, ਜਦੋਂ ਮੇਰਾ ਜੀ ਕਰੂ ਮੈਂ ਚੱਲ ਜੂ, ਬਸ ਗੱਲ ਮੁੱਕੀ। ਜਾਓ ਬਾਬਾ ਜਾਓ ਤੁਸੀਂ, ਜਾਓ ਉੱਥੇ ਬਥੇਰੇ ਚੰਗੇ ਚੋਖੇ ਤੁਹਾਨੂੰ ਦੀ ਬਣੇ ਹੋਣੇ, ਟੈਂਟ ਲਾਇਆ ਹੋਣਾ ਅਗਲੀ ਨੇ, ਟੇਬਲ ਟਾਬਲ ਲਾਏ ਹੋਣੇ, ਮੇਰਾ ਭਰਾ ਆਉਣ ਲੱਗਾ, ਕਿਤੇ ਕੇਲਿਆਂ ਦਾ ਗੇਟ ਸਜਿਆ ਹੋਣਾ ਤੇਰੇ ਵਾਸਤੇ।
ਚੰਗਾ ਚੱਲਿਆ ਵਾਂ। ਮੈਂ ਨਾ ਤੂੰ ਕਿੱਦਾਂ ਦੀਆਂ ਗੱਲਾਂ ਕਰਦੀ ਤੂੰ ਅੰਦਰ?
ਕਿਉਂ?
ਅਖੇ ਤੇਰੇ ਗੇਟ ਲੱਗਾ ਹੋਣਾ, ਤੇਰੇ ਟੇਬਲ ਲੱਗੇ ਹੋਣੇ। ਭੈਣ ਮੇਰੀ ਤੇ ਫੋਕਾ ਪਾਣੀ ਪਿਆਲ ਦੂ ਤੇ ਇੰਨਾ ਹੀ ਬੜਾ ਹੁੰਦਾ ਹੈ।
ਚੱਲ ਜਾ ਫੋਕਾ ਹੀ ਪੀ ਆ, ਪਾਣੀ ਘਰੋਂ ਹੀ ਲੈ ਜਾ, ਉਥੋਂ ਪੀ ਕੇ ਆ ਜੀ ਜੇ ਫੋਕਾ ਪੀਣਾ ਤੇ।
ਮੈਂ ਖਾਣ ਚੱਲਿਆ ਉੱਥੇ?
ਗੁੱਫਲ ਦੇ ਦੇ ਕੇ
ਉਹ ਯਾਰ ਮਾਰਨਾ ਬਹਿ ਜਾ, ਰੌਲਾ ਪਾਈ ਜਾਂਦੀ, ਚੁੱਪ ਕਰ ਜਾ ਇੱਥੇ ਹੀ ਹੁਣ, ਮੈਨੂੰ ਜਾ ਲੈਣ ਦੇ। ਗੱਲਾਂ ਮਾਰਦੀ ਤੂੰ।
ਸੱਚ ਆਖਾਂ ਤੇ ਭੱਜਣ ਖਾਖਾਂ, ਡਰਦੀ ਸੱਚ ਨਾ ਆਖਾਂ, ਉਹ ਗੱਲ ਵਾ। ਜੇ ਸੱਚੀਆਂ ਗੱਲਾਂ ਕਰਦੀ ਮਿਰਚਾਂ ਲੱਗਦੀਆਂ ਵਾ। ਚਲਾਕ ਬਣਿਆ, ਅਸੀਂ ਨਹਾਉਣ ਡਈ ਆ, ਕਦੇ ਮੇਰੇ ਨਾਲ ਚੱਲੀ ਆ। ਜਾ ਤੂੰ ਕੱਲਾ ਹੀ।
ਮੈਂ ਨਾ ਵੀਰ ਨੂੰ ਫੋਨ ਤੇ ਕੀਤਾ ਵਾ, ਅਜੇ ਆਏ ਨਹੀਂ ਆ। ਪਤਾ ਨਹੀਂ ਘਰ 'ਚ ਭਾਵੇਂ ਲੜਾਈ ਪਈ ਹੋਵੇ। ਚੱਲ ਜੇ ਆ ਜਾਣ ਤੇ ਚੰਗੀ ਗੱਲ ਆ, ਮੇਰੀ ਵੀ ਰਹਿ ਰਹਿ ਜੂਗੀ।
ਮੰਮਾ, ਤੁਸੀਂ ਕੀ ਸੋਚਣ ਡੇ ਆ?
ਹਾਂਜੀ ਪੁੱਤ। ਕੁਛ ਵੀ ਨਹੀਂ, ਸੋਚਣਾ ਕੀ ਆ।
ਨਾਲ ਤੁਸੀਂ ਤੇ ਮੈਨੂੰ ਕਿਹਾ ਸੀ ਅੱਜ ਮਾਮੂ ਨੇ ਆਉਣਾ, ਮਾਮੂ ਤੇ ਆਉਣ ਹੀ ਨਹੀਂ ਡੇ।
ਆ ਜਾਣਾ ਮਾਮੂ ਨੇ। ਤੇ ਤੂੰ ਕਿਹੜਾ ਮੇਰੇ ਆਖੇ ਲੱਗ ਕੇ ਤੇ ਸਿਰ ਵਹਾ ਲਿਆ ਵਾ ਹੈਂ ਵੀ ਮਾਮੂ ਨੇ ਆਉਣਾ ਵਾ।
ਮੈਨੂੰ ਇਹ ਤਾਂ ਵਧੀਆ ਲੱਗਣ ਡੇ ਸੀਗੇ।
ਤੇ ਮਾਮੂ ਨੇ ਕਹਿਣਾ ਸਿਰ ਖਿਲਾਰਿਆ ਇਹਨੇ।
ਕੁੱਖ ਨਹੀਂ ਹੁੰਦਾ, ਮਾਮੂ ਨੂੰ ਕਹਿ ਦੂੰਗੀ ਫੈਸ਼ਨ ਹੋਇਆ ਫੈਸ਼ਨ।
ਅੱਛਾ, ਫੈਸ਼ਨ ਬਹੁਤ ਕਰਦੀ ਆ। ਅੱਛਾ, ਆ ਜਾਣਾ ਮਾਮੂ ਨੇ, ਠੀਕ ਆ।
ਹਾਂ, ਮੈਂ ਤੇ ਕਦੋਂ ਦੀ ਉੱਥੇ ਖਲੋ ਕੇ ਵੇਖਣ ਡਈ, ਕਦੋਂ ਆਊਗੇ ਕਦੋਂ ਆਊਗੇ, ਪਰ ਉਹ ਆਏ ਹੀ ਨਹੀਂ।
ਜਦੋਂ ਤੂੰ ਨਾ ਵੇਖਿਆ ਨਾ ਉਦੋਂ ਆ ਜਾਣਾ, ਠੀਕ ਆ। ਚੱਲ ਚੱਲੀਏ।
ਮੰਮਾ, ਮਾਮੂ ਆ ਵੀ ਗਏ ਓ।
ਆਹ ਤੇ ਤੂੰ ਯਾਦ ਕਰਨ ਦੀ ਤੇ ਮਾਮੂ ਨੇ ਆਉਣਾ ਸੀ। ਚੱਲ ਮਿਲ ਕੇ ਆਈਏ।
ਮਾਮੂ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ, ਠੀਕ ਠਾਕ?
ਹਾਂਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ, ਠੀਕ ਠਾਕ?
ਹਾਂਜੀ,
ਠੀਕ। ਡੀਕਣ ਡਈ ਲੱਗਦੀ।
ਹਾਂ।
ਇਹ ਤਾਂ ਸਵੇਰ ਦੀ ਡਿੱਕਣ ਡਈ।
ਅੱਛਾ ਅੱਛਾ, ਹੋਰ ਸੁਣਾ, ਠੀਕ ਠਾਕ ਆ?
ਹਾਂਜੀ। ਹਾਂ, ਹਾਂਜੀ, ਠੀਕ ਠਾਕ।
ਹਾਂ, ਸਿਰ ਨਹਾਤਾ ਵਾ ਅੱਜ ਹੈਂ?
ਹਾਂ।
ਸਿਰ ਵਹਾਉਣ ਹੀ ਨਹੀਂ ਡਈ, ਤੁਹਾਨੂੰ ਉਡੀਕਦੀ ਰਹੀ।
ਅੱਛਾ ਅੱਛਾ, ਠੀਕ ਆ। ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ੍ਰੀ ਅਕਾਲ। ਹੋਰ ਸੁਣਾ ਰਾਜੀ?
ਸਤਿ ਸ਼੍ਰੀ ਅਕਾਲ। ਠੀਕ ਠਾਕ, ਬੜੇ ਵਧੀਆ। ਕੀ ਹਾਲ ਜੇ ਤੁਹਾਡਾ ਹੁਣ?
ਠੀਕ ਵਾ।
ਅੱਛਾ, ਪਿਆ ਫਰਕ?
ਆਹੋ, ਫਰਕ ਵਾ ਅੱਗੇ ਨਾਲੋਂ।
ਸ਼ੁਕਰ ਆ, ਸ਼ੁਕਰ ਆ ਮਾਲਕ ਦੀ ਘੜੀ ਨੂੰ।
ਤੇ ਹੋਰ ਸੁਣਾ, ਪਰਿਵਾਰ ਠੀਕ ਠਾਕ ਆ?
ਬੜੀ ਮਾਲਕ ਦੀ ਕਿਰਪਾ ਸੱਚੇ ਪਾਤਸ਼ਾਹ ਦੀ।
ਤੇ ਦਵਿੰਦਰ ਨਹੀਂ ਆਈ?
ਦਵਿੰਦਰ ਆਈ ਨਹੀਂ ਫਿਰ?
ਹਾਂ।
ਘਰ ਵੀ ਫਿਰ ਤੁਹਾਨੂੰ ਪਤਾ ਵੀ ਸੁੰਜੇ ਨਹੀਂ ਛੱਡੇ ਜਾਂਦੇ, ਤੇ ਮੈਂ ਕਿਹਾ ਚੱਲ ਮੈਂ ਇਕੱਲਾ ਹੀ ਫਿਰ ਹੋ ਆਉਣਾ ਵਾ।
ਚਲੋ।
ਆਂਦੀ ਤੁਸੀਂ ਚਲੇ ਜਾਓ ਇਕੱਲੇ ਹੀ, ਤੇ ਮੈਂ ਕਿਹਾ ਚੱਲ ਮੈਂ ਮਾਸੀ ਦਾ ਪਤਾ ਲੈ ਕੇ ਆਵਾਂ ਵੀ ਕਿੱਥੋਂ ਇੰਨੀ ਜ਼ਹਿਮਤ ਆ ਗਈ ਹੈ।
ਚੱਲ। ਹਾਂ, ਚੱਲ ਚੰਗਾ ਕੀਤਾ। ਹੂੰ। ਇਸ ਤਰ੍ਹਾਂ ਹੀ ਬਸ, ਪਤਾ ਹੀ ਨਹੀਂਗਾ ਲੱਗਦਾ ਕੋ।
ਆਹ ਦੁੱਖਾਂ ਦਾ ਕੋਈ ਪਤਾ ਨਹੀਂ ਲੱਗਦਾ ਮਾਸੀ ਜੀ, ਇਹ ਤੇ ਗੱਲ ਸਹੀ ਆ।
ਹਾਂ ਹਾਂ।
ਤੇ ਲਈ ਦਵਾਈ ਦੂਈ ਹੁਣ?
ਆਹ ਦਵਾਈ ਤਾਂ ਲਿਆਂਦੀ ਆ, ਦਵਾਈ ਤੋਂ ਬਗੈਰ ਤਾਂ ਰਿਹਾ ਨਹੀਂ ਜਾਂਦਾ।
ਜੇ ਨਹੀਂ ਤੇ ਟੈਸਟ ਕਰਾ ਲਓ ਜੇਕਰ ਚੰਗੀ ਤਰ੍ਹਾਂ ਸਾਰੇ ਹੀ।
ਕੋਈ ਨਹੀਂ, ਕਰਾ ਲੈਂਦੇ।
ਆਹੋ, ਟੈਸਟਾਂ ਦੇ ਨਾਲ ਹੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹਾਂ
ਸਤਿ ਸ਼੍ਰੀ ਅਕਾਲ, ਠੀਕ ਠਾਕ?
ਆਹੋ ਜੀ, ਤੁਸੀਂ ਸੁਣਾਓ?
ਠੀਕ ਆ, ਬਸ ਤੁਰੇ ਆਉਂਦੇ ਤੇ।
ਕਦੋਂ ਦੇ ਆਈ?
ਹਾਂ,
ਹੋਰ ਠੀਕ ਠਾਕ ਪਿੰਡ ਉਹਦਾ?
ਵਧੀਆ ਵਧੀਆ, ਉਹਦੇ ਵੀ ਠੀਕ ਆ,
ਭਾਬੀ ਠੀਕ ਠਾਕ?
ਜਾ ਪਾਣੀ ਪੂਣੀ ਲਿਆਓ।
ਸਾਰੇ ਠੀਕ ਠਾਕ।
ਤੇ ਲੈ ਆਉਣਾ ਉਹਨਾਂ ਨੂੰ ਵੀ।
ਉਹ ਮੈਂ ਤੇ ਉਹਨੂੰ ਆਖਿਆ ਹੀ ਚੱਲ ਚੱਲੀਏ, ਪਹਿਲਾਂ ਤੇ ਤਿਆਰ ਹੋ ਗਈ ਵਿੱਚੋਂ ਹੀ, ਤੇ ਫੇਰ ਆਂਦੀ ਆ ਵੀ ਮਨ ਬਦਲ ਗਿਆ ਉਹਦਾ।
ਹਾਂ। ਅੱਛਾ ਅੱਛਾ ਅੱਛਾ।
ਆਂਦੀ ਆ ਵੀ ਚੱਲ ਇਹ ਆ ਵੀ ਘਰ ਸੁੰਨਿਆ ਨਹੀਂ ਛੱਡਣਾ ਆਪਾਂ, ਤੇ ਕੋਈ ਨਾ ਕੋਈ ਮਗਰੋਂ ਕਹਿੰਦੀ ਆ ਵੀ ਜਾਂਦਾ ਵਾ, ਤੇ ਨਾਲੇ ਉਹਦੇ ਆਂਦੀ ਘਰ ਇਕੱਲਾ ਵਾ ਫਿਰ ਇਦਾਂ।
ਆਹੋ, ਇਹ ਵੀ ਗੱਲ ਹੈਗੀ। ਹੂੰ ਹੂੰ। ਨਾ ਨਾ, ਨਿਆਣਾ ਵੀ ਜਵਾਨ ਕੱਲਾ ਘਰ ਵੀ ਛੱਡਣਾ।
ਆਹੋ, ਤੇ ਮੈਂ ਕਿਹਾ ਚੱਲ ਵੇਖ ਲੈ ਜਿੱਦਾਂ, ਮੈਂ ਕਿਹਾ ਤੇਰੀ ਮਨ ਦੀ ਮਰਜ਼ੀ ਆ। ਤੇ ਆਂਦੀ ਤੁਸੀਂ, ਉਹਨੇ ਸਗੋਂ ਮੈਨੂੰ ਆਂਦੀ ਵੀ ਜਾਓ ਤੁਸੀਂ ਪਤਾ ਲੈ ਕੇ ਆਓ।
ਨਹੀਂ, ਚੰਗੀ ਗੱਲ ਆ, ਹੋਣਾ ਚਾਹੀਦਾ।
ਆਹੋ, ਆਂਦੀ ਮਾਸੀ ਦਾ ਪਤਾ ਲੈ ਕੇ ਆਓ। ਤੇ ਮੈਂ ਕਿਹਾ ਚੱਲ।
ਇਹ ਐਵੇਂ ਚੱਕਰ ਜਿਹਾ ਆ ਗਿਆ ਡੇਪੀ, ਪਤਾ ਨਹੀਂ ਕੀ ਹੋਇਆ ਇਹਦੇ।
ਸੰਦੀਪ ਆਂਦੇ ਆਈ ਸੀ, ਚਲੀ ਗਈ ਆ?
ਆਹੋ, ਅੱਜ ਹੀ ਚੱਲ ਗਈ ਆ ਹੁਣੇ।
ਹਾਂ, ਚੱਲ ਗਈ ਆ।
ਆਹ ਫੋਨ ਆ ਗਿਆ ਉਹਦੇ ਸਹੁਰੇ ਦਾ।
ਅੱਛਾ, ਇਦਾਂ ਹੀ ਆ ਵੀ ਧੀਆਂ ਦਾ ਇਹ ਆ ਵੀ ਟਾਈਮ ਵੀ ਕਿੱਥੇ ਲੱਗਦਾ ਵਾ ਰਹਿਣ ਦਾ।
ਹਾਂ। ਨਾ ਨਾ,
ਹੈਂ,
ਹਾਂ, ਇਹ ਤਾਂ ਹੈ। ਰਹਿਣੀ ਦੇ ਥੋੜਾ ਥੋੜਾ ਕਰ,
ਉਹਦੇ ਸ਼ੂਗਰ ਆ ਮਾਤਾ, ਰਹਿਣ ਥੋੜਾ।
ਚੱਲ ਲੈ ਲਓ ਮਾਸੀ, ਥੋੜਾ ਲੈ ਲਓ।
ਰਹਿਣ ਹੀ ਦੇ, ਕੋਈ ਨਹੀਂ, ਰਹਿਣ ਦੇ।
ਗੁਰਪ੍ਰੀਤ ਤੂੰ ਲੈ ਲਾ, ਬਹਿ ਜਾ। ਝੋਨੇ ਝਾਨੇ ਮੁੱਕ ਗਿਆ ਕੰਮ ਫਿਰ?
ਹਾਂ, ਝੋਨਾ ਦਾ ਵੇਖਿਆ।
ਅੱਛਾ,
ਉਹ ਤੁਹਾਡਾ ਟਰੈਕਟਰ ਸੱਚ ਕੀ ਹੋਇਆ, ਹੋ ਗਿਆ ਠੀਕ?
ਟਰੈਕਟਰ ਉਹ ਪਤਾ ਨਹੀਂ ਗਰਾਰੀਆਂ ਗਰੂਰੀਆਂ ਜਿਹੀ ਦੀ ਆਵਾਜ਼ ਆਉਂਦੀ ਸੀ ਕਿਤੇ ਵਿੱਚੋਂ।
ਹੂੰ। ਆਹੋ, ਨਵਾਂ ਤਾਂ ਟਰੈਕਟਰ ਲਿਆ ਵਾ। ਮੈਂ ਵੀ ਤੈਨੂੰ ਗੋਪੀ ਨੂੰ ਕਿਹਾ, ਮੈਂ ਕਿਹਾ ਵਿਖਾਉਣਾ ਚਾਹੀਦਾ ਵੀ ਕੀ ਹਨਾ।
ਉਹ ਉਹਦੇ ਨੂੰ ਫਿਰ ਮੈਂ ਆਖਿਆ ਜਾ, ਮੈਂ ਕਿਹਾ ਲੈ ਜਾ ਮਿਸਤਰੀ ਕੋ, ਇਹੋ ਹੀ ਵਿਖਾਲ ਖੂੜ ਕੇ ਲਿਆ, ਦੱਸਿਆ ਨਹੀਂ ਉਹਨੇ ਵੀ ਕੀ ਹੋਇਆ ਕੀ ਨਹੀਂ, ਉਹ ਕਰਾ ਲਿਆ ਠੀਕ ਆ।
ਹੂੰ ਹੂੰ। ਅੱਛਾ ਅੱਛਾ, ਚਲੋ ਠੀਕ।
ਹੋਰ ਡਿਊਟੀ ਡਾਟੀ ਦਾ ਕਿੱਦਾਂ, ਚੰਗਾ ਚੱਲਦਾ?
ਹਾਂ, ਇਦਾਂ ਹੀ ਮਾੜਾ ਮੋਟਾ ਚੱਲੀ ਜਾਂਦਾ ਪ੍ਰਾਈਵੇਟ ਨੌਕਰੀ ਦਾ ਕਾਹਦਾ।
ਮਾੜਾ ਮੋਟਾ
ਆਹੋ, ਪ੍ਰਾਈਵੇਟ ਨੌਕਰੀ।
ਨਹੀਂ, ਪ੍ਰਾਈਵੇਟ ਨੌਕਰੀ ਆ, ਪਰ ਇਹ ਆ ਵੀ ਚੱਲ ਕੁਛ ਨਾ ਕੁਛ ਬਾਹਰੋਂ ਤੇ ਆਉਂਦਾ ਹੀ ਆ ਨਾ, ਇੰਨੇ ਨਾਲ ਹੀ ਬੜਾ ਫਰਕ ਪੈ ਜਾਂਦਾ ਵਾ।
ਹਾਂ, ਬਿਲਕੁਲ, ਇਹ ਤਾਂ ਹੈ ਹੀ ਆ ਗੱਲ। ਇਹ
ਹੁਣ ਘਰ ਦੀ ਵਾਹੀ ਦੇ ਵਿੱਚ ਕੀ ਬਚਣਾ।
ਇਹ ਵੀ ਨਹਾ ਧੋ ਕੇ ਤਿਆਰ ਹੋ ਕੇ ਚੱਲ ਜੇ ਬਸ।
ਉਹ ਚੱਲ ਚੰਗਾ ਵਾ ਸਗੋਂ ਆ, ਇਹ ਵੀ ਬੰਦਾ ਨਾਲੇ ਤੁਰ ਫਿਰ ਆਉਂਦਾ, ਮੂਡ ਚੇਂਜ ਹੋ ਜਾਂਦਾ ਹੈ।
ਹਾਂ। ਹੂੰ, ਬਿਲਕੁਲ ਬਿਲਕੁਲ।
ਤੇ
ਸਮਰੀ ਸਮਰੀ ਜਾ, ਮੰਮੀ ਨੇ ਕਿਹਾ ਚਾਹ ਬਣਾ ਦੇ।
ਕੋਈ ਨਹੀਂ, ਬਣ ਜਾਣੀ ਚਾਹ, ਕੋਈ ਨਹੀਂ। ਉਹ ਮੈਂ ਉਹ ਰਹਿਣ ਦੇ, ਜੇ ਨਾ ਬਣਾਵੀਂ, ਪਰ ਠੰਡਾ ਪੀਤਾ ਰਹਿਣ ਦੇ।
ਅੱਛਾ ਅੱਛਾ। ਹੋਰ ਸੁਣਾਓ ਤੁਸੀਂ?
ਠੀਕ ਆ, ਵਧੀਆ। ਫਿਰ ਜ਼ਿਆਦੀ ਆਈ ਮਾਸੀ ਜੀ ਨੂੰ ਜ਼ਹਿਮਤ ਆ ਗਈ ਹੈ।
ਜ਼ਿਆਦਾ ਜ਼ਿਆਦਾ ਆ ਗਈ ਕਿ
ਓਯੋ ਵੇਲਾ ਉਤਰਾ ਵੇਖਣ ਨੂੰ ਸਰੀਰ ਚੰਗਾ ਭਲਾ ਲੱਗਦਾ ਹੀ, ਤੇ ਅੰਦਰੇ ਅੰਦਰ ਦੁੱਖਾਂ ਦਾ ਕੋਈ ਪਤਾ ਨਹੀਂ ਲੱਗਦਾ ਹੈ।
ਉਹ ਇਹਨੂੰ ਬਥੇਰਾ ਕਹੀਦਾ ਵੀ ਨਾ ਇਹ ਵੀ ਤੁਰੀ ਫਿਰਦੀ ਜ਼ਿਆਦਾ ਕੰਮ ਕਰਨ ਲੱਗ ਪੈਂਦੀ ਆ ਸਵੇਰੇ ਸਵੇਰੇ ਉੱਠ ਕੇ।
ਕੰਮ ਵੀ ਫਿਰ ਕਰਨਾ ਹੀ ਪੈਂਦਾ ਵਾ, ਮੇਰੇ ਕੋਲ ਵੇਖ ਕੇ ਰਿਹਾ ਨਹੀਂ ਹੋ ਜਾਂਦਾ।
ਉਹ ਚੱਲ ਹੁੰਦਾ ਹੀ ਆ, ਜਿਹੜਾ ਪਤਾ ਗੱਲ ਕੀ ਆ, ਮਾਸੀ ਦਾ ਸੁਭਾਅ ਇਹ ਪਹਿਲੋਂ ਤੋਂ ਹੀ ਸ਼ੁਰੂ ਤੋਂ ਹੀ ਵੇਖਿਆ ਵਾ ਵੀ ਇਹ ਕੰਮ ਨੂੰ ਬੜੀ ਕਰਿੰਦੀ ਸੀ, ਕੰਮ ਇਹ ਕਰੀ ਜਾਂਦੀ ਹੁੰਦੀ ਸੀ, ਤੇ ਇਹਦਾ ਮਨ ਹੁੰਦਾ ਵੀ ਮੈਂ ਉੱਠ ਕੇ ਕੰਮ ਕਰਾਂ, ਪਰ ਹੁਣ ਇਹ ਆ ਵੀ ਉਹ ਸਰੀਰ ਨਹੀਂ ਰਹਿ ਗਿਆ ਮਾਸੀ ਤੁਹਾਡਾ।
ਹੂੰ ਹੂੰ। ਮੈਂ ਕੰਮ ਤਾਂ ਬਹੁਤ ਕਰਦੇ।
ਰਹਿ ਨਹੀਂ ਗਾ ਗਿਆ, ਫੇਰ ਮੈਂ ਮੰਜੀ ਤੇ ਪਈ ਵੀ ਨਹੀਂ ਉਹ ਮੈਨੂੰ ਚੈਨ ਆਉਂਦਾ।
ਉਹ ਇਹ ਤਾਂ ਇਦਾਂ ਹੀ ਆ।
ਆਹੋ, ਤੇ ਉੱਠ ਕੇ ਤੇ ਮੈਂ ਨਹੀਂ ਕਿਤੇ ਹੱਥ ਮਾਰਾਂ।
ਨਹੀਂ ਨਹੀਂ, ਕੋਈ ਨਹੀਂ, ਹੁਣ ਤੁਸੀਂ ਇਹ ਆ ਵੀ ਕੋਈ ਨਹੀਂ, ਗੁਰਪ੍ਰੀਤ ਡਈ ਆ ਕਰਨ, ਇਹ ਆਪੇ ਕਰੂਗੀ, ਤੁਹਾਨੂੰ ਮੰਜੇ ਤੇ ਪ੍ਰਸ਼ਾਦਾ ਪਾਣੀ ਮਿਲੂਗਾ। ਤੇ ਤੁਸੀਂ ਇਹ ਆ ਵੀ ਆਪਣੇ ਸਰੀਰ ਦਾ ਖਿਆਲ ਰੱਖੋ ਹੁਣ।
ਨਹੀਂ ਉਹ ਨਹੀਂ, ਬਥੇਰਾ ਕਰਦੀ ਉਹਦੇ ਵਿਚਾਰਾ।
ਹਾਂ,
ਹਾਂ, ਰੋਟੀ ਤੇ ਚਲੋ ਉਹ ਤੇ ਬਥੇਰਾ ਕਰਦੀ ਆ, ਕੰਮ ਵੀ ਕਰਦੀ, ਬਾਹਰ ਦਾ ਵੀ ਕਰਦੀ, ਘਰ ਦਾ ਵੀ ਕਰਦੀ ਆ।
ਨਹੀਂ ਨਹੀਂ, ਇਹ ਤਾਂ ਗੱਲ ਹੈ ਹੀ ਆ, ਤੁਹਾਡਾ ਮਨ ਹੁੰਦਾ ਵਾ ਵੀ ਚਲੋ ਕੱਲੀ ਡਈ ਆ ਤੇ ਮੈਂ ਵੀ ਲਾਗੇ ਕਰਾ ਦਾਂ।
ਆ ਵੀ ਉੱਠ ਕੇ ਵੇਖਾਂ ਕੀ ਕਰਨ ਡਈ ਆ।
ਹਾਂ, ਇਹ ਗੱਲ ਤੇ ਚਲੋ ਹੈ ਹੀ ਆ, ਪਰ ਹੁਣ ਇਹ ਆ ਵੀ ਤੁਸੀਂ ਆਪਣੀ ਦਵਾਈ ਦੂਈ ਖਾਓ ਤੇ ਰੈਸਟ ਹੀ ਕਰੋ, ਹਨਾ।
ਐ ਦਵਾਈ ਦਾ ਤੇ ਨਹੀਂ ਮੁੰਡਾ ਵਸਾ ਖਾਂਦਾ, ਦਵਾਈ ਤੇ ਲਿਆਣ ਕੇ ਦਿੰਦਾ ਟਾਈਮ ਨਾਲ, ਖੜਦਾ ਵੀ ਆ।
ਹਾਂ ਹਾਂ, ਚਲੋ ਚੰਗਾ ਹੀ ਆ, ਬਹੁਤ ਵਧੀਆ ਗੱਲ ਆ, ਵਧੀਆ ਚੱਲੀ ਜਾਂਦਾ ਕੰਮ ਤੁਹਾਡਾ, ਬਹੁਤ ਸੋਹਣਾ।
ਹਾਂ ਹਾਂ, ਇਹੋ ਗੱਲ ਈ ਉਹ।
ਬੈਠੋ ਤੁਸੀਂ ਮਾਰੋ ਗੱਪਾਂ, ਮੈਂ ਮਾੜਾ ਜਿਹਾ ਪਾਣੀ ਵੇਖ ਆਵਾਂ।
ਵੇਖ ਵੇਖ, ਮੱਝ ਕੋਈ ਦਿੰਦੀ ਆ ਦੁੱਧ?
ਆਹ ਥੋੜਾ ਜਿਹਾ ਦਿੰਦੀ ਇੱਕ, ਤੇ ਬਾਕੀ ਅਜੇ ਬਣੀਆਂ ਵਾ।
ਅੱਛਾ, ਠੀਕ ਆ ਠੀਕ ਆ,
ਉਹ ਵੀ ਚਲੋ ਜਦੋਂ ਨਾ ਟਾਈਮ ਆਊ ਆਪੇ ਸੂ ਪੈਣਗੀਆਂ।
ਕੋਈ ਨਹੀਂ, ਆਹ ਇਦਾਂ ਹੀ ਆ, ਲਵੇਲ ਤੋਂ ਬਗੈਰ ਬਿਨਾਂ ਵੀ ਨੀਗਾ ਮਾਸੀ ਸਰਦਾ।
ਨਹੀਂ ਸਰਦਾ।
ਹਾਂ,
ਪਤਾ ਨਹੀਂ ਕੁੜੀ ਨੇ ਚਾਹ ਧਰੀ ਕਿ ਨਹੀਂ।
ਕੋਈ ਨਹੀਂ, ਧਰ ਲਊਗੀ, ਮੈਂ ਵੇਖਣਾ ਭਲਾ, ਵੇਖਦਾ ਉੱਥੇ ਜਾਣਾ ਰਸੋਈ ਜੀ।
ਚਲੋ।
ਚਾਹ ਬਣਾਉਣ ਲੱਗ ਪਈ ਗੁਰਪ੍ਰੀਤ?
ਹਾਂਜੀ।
ਤਾਂ ਜੇ ਰਹਿਣ ਦੇਣੀ, ਮੈਂ ਤਾਂ ਆਖਿਆ ਚੱਲ ਠੰਡਾ ਠੁੰਡਾ ਪੀ ਲਿਆ ਵਾ।
ਚਲੋ ਬਣਦਿਆਂ ਟਾਈਮ ਲੱਗਣਾ ਹੀ ਆ।
ਹਾਂ,
ਹਾਂ, ਤੇ ਭਾਬੀ ਨਹੀਂ ਆਏ ਭਲਾ?
ਤੇ ਤੈਨੂੰ ਉਹਦਾ ਭੁਲੇਖਾ ਵਾ ਅੱਗੇ,
ਮੈਨੂੰ ਵੀ ਲੱਗਣ ਦਿਆ ਸੀਗਾ।
ਉਹਦੇ ਚਾਰੇ ਪੌੜ ਚੁੱਕ ਕੇ ਪੈ ਜਾਂਦੀ, ਤੈਨੂੰ ਪਤਾ ਹੀ ਆ।
ਹਾਂਜੀ।
ਤੇ ਮੈਂ ਜਿੰਨੀ ਵਾਰ ਵੀ ਆਨਾ ਵੀ ਚੱਲ ਚੱਲੀਏ ਚੱਲ ਚੱਲੀਏ, ਉਹ ਮੂੰਹ ਹੀ ਨਹੀਂ ਕਰਦੀ। ਪਤਾ ਨਹੀਂ ਆਪਣੇ ਪੇਕਿਆਂ ਨੂੰ ਜਾਂ ਆਪਣੀ ਭੈਣ ਕੋ ਜਾਂ ਕਦੀ ਉੱਥੇ ਜਾਂ ਉੱਥੇ, ਬਸ ਉਧਰ ਧਿਆਨ ਦਿੰਦੀ ਆ। ਤੇ ਮੈਂ ਵੀ ਫਿਰ ਜ਼ਿਆਦਾ ਨਹੀਂ ਆਖਿਆ, ਮੈਂ ਕਿਹਾ ਨਹੀਂ ਜਾਣਾ ਤੇ ਨਾ ਜਾ।
ਹਾਂਜੀ ਹਾਂਜੀ।
ਆਹ ਮੈਂ ਤਾਂ ਉੱਥੇ ਕੀ, ਤੂੰ ਉੱਥੇ ਕਿਹੜਾ ਚੁੱਕ ਲਿਆਉਣਾ ਜਾਂ ਅਸੀਂ ਕੋਈ ਦੇ ਆਉਣਾ ਜਾਂ ਲੈ ਆਉਣਾ ਵਾ।
ਤੇ
ਇਹ ਆ ਵੀ ਚੱਲ ਮਾਸੀ ਠੀਕ ਨਹੀਂ, ਚੱਲ ਪਤਾ ਲੈ ਆਉਂਦੇ ਆ।
ਹਾਂਜੀ
ਉਹ ਮੰਨੀ ਨਹੀਂ ਇਸ ਗੱਲ ਨੂੰ।
ਹਾਂਜੀ। ਹੂੰ। ਨਹੀਂ, ਤੁਸੀਂ ਇੱਦਾਂ ਕਰਿਆ ਕਰੋ ਫਿਰ, ਤੁਸੀਂ ਵੇਲੇ ਕੁ ਵੇਲੇ ਨਾ ਆ ਜਾਇਆ ਕਰੋ, ਇੱਦਾਂ ਟਾਈਮ ਰੱਖ ਜਿਆ ਕਰੋ, ਨਹੀਂ ਤਾਂ ਬਾਅਦ 'ਚ ਗੱਲਾਂ ਬਹੁਤ ਕਰਦੇ ਆ ਇਹ।
ਪਤਾ ਕੀ ਗੱਲ ਆ, ਹੁਣ ਤੇ ਲੱਗਣ ਡੇ ਸੀ ਝੋਨੇ, ਉਹਦਾ ਕਰਕੇ ਸਾਡਾ ਟਾਈਮ ਨਹੀਂ ਗਾ ਲੱਗਾ।
ਹਾਂਜੀ।
ਤੇ ਇਹ ਆ ਵੀ ਹੁਣ ਕੋਈ ਨਹੀਂ, ਵਿਹਲੇ ਹੋ ਗਏ ਆ, ਅੱਠੀਂ ਦਹੀਂ ਦਿਨੀ ਇੱਦਾਂ ਮੈਂ ਫੇਰਾ ਮਾਰ ਜਿਆ ਕਰੂੰਗਾ, ਆ ਜਿਆ ਕਰੂੰਗਾ, ਕੋਈ ਗੱਲ ਨਹੀਂ।
ਆਹੋ, ਕਦੀ ਆਪ ਆ ਕੇ ਨਾਲੇ ਉਹਦੇ ਨੂੰ ਲੈ ਆਂਦਾ ਤੇ ਫਿਰ ਇੰਨਾ ਮਹਿਸੂਸ ਜਿਹਾ ਵੀ ਨਹੀਂ ਹੁੰਦਾ।
ਆਹ ਉਹਦੇ ਨੂੰ ਲੈਣ ਦਾ ਤੇ ਜੋਧਾ ਵੀ ਕਰਦਾ ਵਾ ਗੱਲਾਂ
ਆਹੋ, ਆਪਸ 'ਚ ਤੇ ਕਰਦੇ ਹੀ ਆ, ਮੇਰੇ ਸਾਹਮਣੇ ਤੇ ਨਹੀਂ ਕਰਦੇ ਹੈਗੇ ਤੇ ਪਰ ਮੰਮੀ ਦੇ ਸਾਹਮਣੇ ਹੀ ਕਰੀ ਜਾਂਦੇ ਆ ਨਾ।
ਆਪ ਤੇ ਆਪ ਤੇ। ਅੱਛਾ ਅੱਛਾ, ਵੀ ਉਹ ਆਏ ਨਹੀਂ ਗੇ, ਆਏ ਨਹੀਂ ਗੇ, ਇੱਦਾਂ ਹੀ ਆ, ਕੋਈ ਹੁੰਦਾ ਹੀ ਆ ਕੇ ਤੇ।
ਹਾਂ ਹਾਂ। ਹਾਂ, ਨਹੀਂ ਹੋਈ ਜਾਂਦੀ ਗੱਲ ਤਾਂ, ਤੇ ਕਹਿ ਦਿੰਦੇ ਐਵੇਂ ਸਿਫਤਾਂ ਕਰਦੀ ਰਹਿੰਦੀ ਆ।
ਹਾਂ, ਅੱਛਾ ਇੱਦਾਂ ਤੇ ਚੱਲ ਇਹ 'ਚ ਸਿਫਤਾਂ ਵਾਲੀਆਂ ਕਿਹੜੀਆਂ ਗੱਲਾਂ, ਪਤਾ ਹੀ ਆ ਹੁਣ ਇਹ ਵੀ ਜ਼ਿਮੀਂਦਾਰ ਵਾ, ਇਹਨਾਂ ਨੂੰ ਵੀ ਪਤਾ ਹੋਣਾ ਚਾਹੀਦਾ ਲੈ ਵੀ ਕੰਮ ਧੰਦੇ ਚੋਂ ਤਾਂ ਨਿਕਲਿਆ ਨਹੀਂ ਗਾ ਜਾਂਦਾ।
ਹਾਂ ਫਿਰ ਹਾਂ, ਇੱਦਾਂ ਚੋਰੀ ਚੋਰੀ ਇੱਦਾਂ ਕਰਦੇ ਰਹਿੰਦੇ ਤੇ। ਹਾਂ।
ਤੇ ਅੱਗੋਂ ਪਿੱਛੋਂ ਤੇ ਚਲੋ ਆਉਂਦੇ ਹੀ ਆ ਅਸੀਂ, ਪਰ ਇਹ ਆ ਵੀ ਮੈਨੂੰ ਨਾ ਦਵਿੰਦਰ ਤੇ ਹਿਰਖ ਵਾ ਵੀ ਇਸ ਤਰ੍ਹਾਂ ਮੈਂ ਇਕੱਲਾ ਆ ਜਾਣਾ ਤੇ ਉਹ ਮਨ 'ਚ ਕੀ ਸੋਚਣਗੇ ਵੀ ਉਹ ਕਿਉਂ ਨਹੀਂ ਆਉਂਦੀ, ਹਨਾ?
ਹਾਂਜੀ। ਹਾਂ। ਹੂੰ।
ਆ ਹੁਣ ਚਲੋ ਜਿਸ ਤਰ੍ਹਾਂ
ਪਰ ਹੁਣ ਆ ਦੂਜਾ ਚਾਚੀ ਦੀ ਨੂੰਹ ਆ ਤੇ ਉਹਦੇ ਪੇਕੇ ਫਿਰ ਆਏ ਰਹਿੰਦੇ, ਕਦੀ ਬਿਸਕੁਟ ਲੈ ਆਉਂਦੇ, ਕਦੀ ਉਹਨਾਂ ਨੇ ਲੱਡੂ ਲੈ ਆਉਂਦੇ, ਤੇ ਉਹ ਫਿਰ ਮੈਂ ਉਹ ਚਾਚੀ ਦੇਣ ਆ ਜਾਂਦੇ ਆ ਤੇ ਫਿਰ ਮੰਮੀ ਕਹਿ ਦਿੰਦੇ ਆ ਵੀ ਤੇਰੇ ਪੇਕੇ ਤੇ ਆਉਂਦੇ ਹੀ ਨਹੀਂ, ਦਿਨ ਤਿਉਹਾਰਾਂ ਤੇ ਵੀ ਨਹੀਂ ਆਉਂਦੇ।
ਇਦਾਂ ਹੀ ਆ, ਹੁੰਦਾ ਹੀ ਆ, ਜਦੋਂ ਆਂਢ ਗੁਆਂਢ ਦੇ ਕਿਤੇ ਆਉਣ ਨਾ ਪੇਕੇ ਤੇ ਸੱਸਾਂ ਮਾਵਾਂ ਇਦਾਂ ਕਹਿੰਦੀਆਂ ਹੁੰਦੀਆਂ ਵਾ ਆਪਣੀਆਂ ਨੌਹਾਂ ਨੂੰ ਵੀ ਤੇਰੇ ਨਹੀਂ ਆਈ ਕਦੀ।
ਆਹੋ। ਹਾਂਜੀ।
ਤੇ ਉਹ ਤੇ ਸਾਨੂੰ ਵੀ ਪਤਾ, ਮੈਨੂੰ ਤੇ ਪਤਾ ਵਾ ਵੀ ਸਾਡਾ ਫਰਜ਼ ਬਣਦਾ ਵਾ ਲੈ ਕੇ ਕੋਹ ਨਾ ਕੋ ਆਉਣਾ, ਕਿਉਂਕਿ ਬਾਕੀ ਤੂੰ ਸਾਡੇ ਕੋਲ ਕੀ ਲੈ ਲੈਣਾ ਤੇ ਕੀ ਮੰਗ ਲੈਣਾ।
ਹਾਂ। ਹਾਂਜੀ।
ਤੁਹਾਨੂੰ ਤੇ ਇੱਕ ਮੁੱਠ ਭਰ ਕੇ ਇਦਾਂ ਤੁਹਾਡੀ ਝੋਲੀ 'ਚ ਪਾ ਦਈਏ ਤੇ ਤੁਸੀਂ ਓਨੇ 'ਚ ਹੀ ਖੁਸ਼ ਵਾ, ਤੇ ਸਦਾ ਹੀ ਤੁਸੀਂ ਸਾਡੀ ਸੁੱਖ ਹੀ ਮੰਗਦੀਆਂ ਵਾ।
ਹਾਂਜੀ। ਹਾਂ, ਨਹੀਂ ਇਹ ਤੇ ਹੈ ਹੀ ਉਹ ਫਿਰ ਉੱਦਾਂ ਫਿਰ ਮੈਨੂੰ ਬੜਾ ਮਹਿਸੂਸ ਹੁੰਦਾ, ਮੈਂ ਕਿਹਾ ਜੇ ਮਾਂ ਹੁੰਦੀ ਤੇ ਸ਼ਾਇਦ ਉਹ ਫਿਰ ਸਾਰੇ ਉਹਨੇ ਵੇਲੇ ਰੱਖ ਲਿਆ ਕਰਨੇ ਸੀਗੇ।
ਤੇ ਇਹ ਆ ਵੀ ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ, ਮੈਂ ਜਦੋਂ ਕੋਈ ਨਹੀਂ, ਕੋਈ ਨਹੀਂ, ਅਸੀਂ ਤੇਰੇ ਮਾਪੇ ਹੀ ਆ ਗਏ।
ਤੇ ਫਿਰ ਏਦਾਂ ਫਿਰ ਮੈਨੂੰ ਵੀ ਮਹਿਸੂਸ ਜ਼ਿਆਦਾ ਹੋਣ ਲੱਗ ਪੈਂਦਾ। ਤੇ
ਤੂੰ ਇਹ ਕਿਹੜੀ ਗੱਲ ਕਰਤੀ, ਤੂੰ ਅੱਜ ਮਾਂ ਪਿਓ ਨੂੰ ਯਾਦ ਕਰਨ ਦੀ ਕੀ ਗੱਲ, ਅਸੀਂ ਮਾਪੇ ਨਹੀਂ ਗੇ?
ਹਾਂ। ਨਹੀਂ ਉਹ ਤਾਂ ਹੈ ਹੀ, ਤਾਂ ਹੀ ਤੁਹਾਨੂੰ ਮੈਂ ਮਾਣ ਨਾਲ ਫਿਰ ਕਹਿ ਦਿੰਦੀ ਆ ਨਾ।
ਹਾਂ ਹਾਂ, ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ, ਤੈਨੂੰ ਜਿਹੜੀ ਚੀਜ਼ ਦੀ ਲੋੜ ਵਾ ਉਹ ਤੂੰ ਮੰਗ ਲਿਆ ਕਰ ਤੂੰ ਮੇਰੇ ਕੋਲ।
ਹੂੰ।
ਉਹਨੂੰ ਨਹੀਂ ਫੋਨ ਕਰਨਾ, ਦਵਿੰਦਰ ਨੂੰ ਨਹੀਂ ਫੋਨ ਕਰਨਾ, ਚੰਗਾ?
ਹੂੰ।
ਮੈਂ ਚੱਲ ਉੱਥੇ ਬਹਿਣਾ ਵਾ।
ਠੀਕ ਆ।
ਹਾਂ, ਬਾਕੀ ਚਿੰਤਾ ਕਰਦੀ ਨਹੀਂ ਕੋਈ ਲੋੜ, ਤੂੰ ਚਿੰਤਾ ਨਾ ਕਰੀ।
ਹਾਂਜੀ, ਮੈਂ ਫਿਰ ਲਿਆਉਂਦੀ ਚਾਹ। ਠੀਕ ਆ।
ਆਹੋ, ਤੇ ਬਹਿ ਜਾਣਾ, ਮੈਂ ਮਾਸੀ ਲਾਗੇ ਬਹਿ ਜਾ 10 ਮਿੰਟ।
ਹਾਂਜੀ। ਹਾਂਜੀ, ਉੱਥੇ ਬੈਠ।
ਆਹੋ।
Mummy, mummy.
ਹਾਂ ਪੁੱਤ।
ਪਾਪਾ ਕਿੱਥੇ ਆ?
ਤੂੰ ਕਿੱਥੋਂ ਆਇਆ ਵਾ?
ਉਹ ਮੰਮੀ, ਤੁਸੀਂ ਤਾਂ ਉਦੋਂ ਕਿਹਾ ਸੀ ਨਾ, ਝੂਠ ਹੀ ਕਿਹਾ ਕਿ ਟਰੈਕਟਰ ਖਰਾਬ ਹੋ ਗਿਆ, ਤੇ ਉਹ ਸੱਚੀ ਹੋ ਗਿਆ ਜੇ।
ਉਹ ਜਾ, ਝੂਠ ਨਾ ਬੋਲ, ਤੂੰ ਵੀ ਉਹ ਗੱਲ ਨਿਆਣਿਆਂ ਵਾਲੀਆਂ ਗੱਲਾਂ ਕਰਦਾ।
ਉਹ ਉਹ ਨਹੀਂ ਮੰਮੀ, ਮੈਂ ਤਾਂ ਉੱਦਾਂ ਸਟਾਰਟ ਕਰਕੇ ਵੇਖਣ ਲੱਗਾ ਸੀ।
ਖਲੋਤਾ ਖਰਾਬ ਹੋ ਗਿਆ? ਹਾਂ।
ਮੈਂ ਕਿਹਾ ਸਟਾਰਟ ਕਰਕੇ ਵੇਖਾਂ, ਤੇ ਉਹ ਮੈਂ ਸਟਾਰਟ ਕੀਤਾ, ਪਹਿਲਾਂ ਤਾਂ ਸਟਾਰਟ ਹੋਇਆ ਨਹੀਂ, ਜੇ ਹੋਇਆ ਤਾਂ ਉਹ 'ਚ ਆਵਾਜ਼ਾਂ ਹੀ ਬੜੀਆਂ ਡਈਆਂ ਹੁਣ।
ਹਾਂ ਹਾਏ।
ਤੇ ਮੈਂ ਤੇ ਪਾਪਾ ਕੋਲ ਪੈਸੇ ਲੈਣੇ ਵਿਖਾ ਗਿਆ ਵਾਂ। ਤੇ ਹੈ ਕਿੱਥੇ ਪਾਪਾ?
ਚਲ, ਪਾਪਾ ਤੇਰਾ ਵੀ ਉੱਡਦਿਆਂ ਦੇ ਮਗਰ ਲੱਗਦਾ ਹੀ ਉਹ। ਜਿਹੜੀ ਭੂਆ ਨੂੰ ਟਰੈਕਟਰ ਖਰਾਬ ਦੱਸਿਆ ਵੀ ਸਾਡਾ ਖਰਾਬ ਆ ਤਾਂ ਅਸੀਂ ਨਹੀਂ ਲੈ ਕੇ ਆਉਣਾ, ਉਸੇ ਭੂਆ ਦਾ ਹੁਣ ਫੇਰ ਫੋਨ ਆ ਗਿਆ, ਮੇਰੀ ਸੱਸ ਬੜੀ ਬਿਮਾਰ ਆ, ਉਹ ਡਿੱਗ ਪਈ ਆ, ਉਹ ਹੋ ਗਿਆ, ਜੇ ਹੋ ਗਿਆ।
ਕਿਉਂ ਗਿਆ? ਹੂੰ।
ਡਿੱਗੀ ਤੇ ਥੋੜੀ ਹੋਣੀ, ਤੇ ਭੂਆ ਤੇਰੇ ਨੇ ਲਾ ਲਾ ਕੇ ਮਸਾਲੇ ਗੱਲਾਂ ਦੇ ਤੇ ਫਟਾਫਟ ਫੋਨ ਕਰਤਾ, ਤੇ ਭਰਾ ਨੇ ਕਿਤੇ ਹੁੱਤ ਨਹੀਂ ਸਹੀ ਤੇ ਉਸੇ ਵੇਲੇ ਭੱਜ ਗਿਆ ਪਾ ਕੇ ਲੀੜੇ, ਕਿਤੇ ਪੱਗ ਨਹੀਂ ਬੰਨੀ, ਕਿਤੇ ਕੁਛ ਨਹੀਂ, ਉਹਨੂੰ ਤੇ ਕਿਤੇ ਨੇਰੀ ਆਈ ਹੀ ਜਾਣ ਦੀ।
ਹੂੰ। ਤੇ ਮੈਨੂੰ ਦੱਸ ਦੇਣਾ, ਮੈਂ ਵੀ ਚੱਲ ਜਾਣਾ ਨਾਲ ਫੇਰ ਤੁਰਨਾ।
ਮੈਂ ਉਹਦੇ ਨਾਲ ਲੜਨ ਡਈ ਆ ਵੀ ਤੂੰ ਨਾ ਜਾ, ਤੇ ਤੂੰ ਵਿੱਚ ਆਪਣਾ ਹੀ ਹੋਰ ਗਾਹ ਪਾਤਾ ਵੀ ਮੈਂ ਵੀ ਚੱਲ ਜਾਣਾ ਸੀ। ਉਹ ਤੇ ਮੈਨੂੰ ਕਹਿਣ ਡਿਆ ਨਾਲ ਚੱਲ, ਤੇ ਮੈਂ ਆਪ ਨਹੀਂ ਗਈ। ਤੂੰ ਕੀ ਕਰਨ ਜਾਣਾ ਨਾਲ, ਮੈਨੂੰ ਇਹ ਗੱਲ ਦੱਸ।
ਉੱਦਾਂ ਘੁੰਮ ਫਿਰ ਆਉਣਾ ਸੀਗਾ।
ਘੁੰਮ ਫੇਰ ਆਉਣਾ ਸੀ ਉੱਥੇ, ਘੁੰਮਣ ਫੇਰਨ ਨੂੰ ਕੀ ਆ? ਜਾਵਾਂਗੇ ਤੇਰੇ ਨਾਨਕੇ, ਨਾਲੇ ਗੱਡੀ 'ਚ ਹੂਟੇ ਲਵਾਂਗੇ, ਨਾਲੇ ਇੰਨਾ ਕੁਝ ਖਾ ਪੀ ਕੇ ਆਵਾਂਗੇ। ਇੱਥੇ ਗਾੜੀ ਕੀ ਆ?
ਚੱਲ ਹੁਣ ਟਰੈਕਟਰ ਤੇ ਕਰਨਾ ਵਾ।
ਟਰੈਕਟਰ ਦਾ ਤਾਂ ਹੁਣ ਕੋਈ ਨਾ ਕੋਈ ਕਰਨਾ ਹੀ ਪੈਣਾ ਪੁੱਤ, ਇੰਨੀ ਰਕਮ ਦਾ ਲਿਆ, ਹੁਣ ਖਰਾਬ ਥੋੜੀ ਕਰਕੇ ਰੱਖ ਲੈਣਾ ਵਾ। ਕਿਤੇ ਜਦੋਂ ਤੂੰ ਧਵਾਇਆ ਧਵਾਇਆ ਉਦੋਂ ਕਿਤੇ ਪਾਣੀ ਪੂਣੀ ਤੇ ਨਹੀਂ ਪੈ ਗਿਆ ਵਿੱਚ?
ਪਤਾ ਨਹੀਂ, ਡੈਡੀ ਨੂੰ ਕਹਿੰਦਾ ਏਜੰਸੀ ਨੂੰ ਫੋਨ ਕਰਕੇ ਪੁੱਛ, ਭੇਜ ਦੇਣਗੇ ਕੋਈ ਨਾ ਕੋਈ ਬੰਦਾ।
ਹੁਣ ਮੈਨੂੰ ਫਿਕਰ ਲੱਗ ਗਿਆ ਈ ਓ।
ਚੱਲ ਮੈਂ ਡੈਡੀ ਨੂੰ ਕਰਦਾ ਹੁਣ।
ਬਦਦੁਆ ਦੇਤੀ ਹੋਣੀ ਤੇਰੀ ਭੂਆ ਨੇ ਕੋਈ, ਨਹੀਂ ਤੇ ਹੋਰ ਖਲੋਤੀ ਚੀਜ਼ ਨੂੰ ਕੀ ਹੋ ਜਾਣਾ ਸੀ।
ਪਤਾ ਨਹੀਂ ਹੁਣ ਕੀ ਹੋਇਆ ਜੀ। ਚੰਗਾ ਭਲਾ ਚਲਾਇਆ ਵਰਨਾ।
ਫੋਨ ਕਰ ਲੈ ਆਪਣੇ ਡੈਡੀ ਨੂੰ ਤੇ ਪੁੱਛ ਲੈ ਤੇ ਫਿਰ ਲੈ ਜਾ।
ਠੀਕ ਕਰਦਾ।
ਹਾਏ ਹਾਏ, ਐਵੇਂ ਆਂਦੇ ਝੂਠ ਨਹੀਂ ਬੋਲਣਾ ਚਾਹੀਦਾ। ਝੂਠ ਬੋਲ ਕੇ ਤੇ ਸਿਆਪਾ ਪਾ ਲਿਆ ਈ ਓ। ਹੁਣ ਕਿੰਨੇ ਪੈਸੇ ਲੱਗਣੇ ਆ? ਏਜੰਸੀ 'ਚ ਵੀ ਜੇ ਹੋਊਗਾ ਤਾਂ ਹੁਣ ਲੈ ਕੇ ਤੇ ਜਾਣਾ ਪੈਣਾ ਕਿ ਨਹੀਂ ਖਪਾ ਖਾਨਾ ਜਿਹਾ ਕਿਤੇ। ਨਾਲੇ ਮੇਰੇ ਮੁੰਡੇ ਨੇ ਖਪ ਜਾਣਾ, ਹੁਣ ਇੱਥੇ ਸਟਾਰਟ ਕਰਦਾ ਖਪਿਆ ਹੋਣਾ ਵਾ, ਹੁਣ ਖੜੂਗਾ ਕਿੱਦਾਂ? ਚੱਲ ਸ਼ਾਹ ਆਪੇ ਹੁਣ ਫੋਨ ਕਰ ਲੈਂਦਾ ਤੇ ਪੁੱਛ ਲੈਂਦਾ ਕੀ ਕਰਨਾ ਵਾ। ਉਦਾਂ ਦੇ ਪੈਸੇ ਭਾਵੇਂ ਚੱਲ ਮੈਂ ਹੀ ਦੇ ਦਿੰਦੀ, ਪਰ ਪੁੱਛ ਲਵੇ, ਮੁੜ ਕੇ ਤੇ ਉਹਨੇ ਆਣ ਕੇ ਸਾਡੇ ਸਿਰ ਦਿਆਂ ਵਾਲਾਂ ਨੂੰ ਪੈਣਾ ਵਾ ਕਿ ਮੈਨੂੰ ਨਹੀਂ ਦੱਸਿਆ, ਤੂੰ ਆਪੇ ਹੀ ਮੁੰਡੇ ਨੂੰ ਘਲਾਤਾ ਵਾ। ਚੱਲ ਆਪੇ ਦਊ ਪੈਸੇ, ਨਾਲੇ ਲੱਗੂ ਪਤਾ। ਪਹਿਲਾਂ ਉੱਧਰ ਖਰਚ ਕੇ ਆਊਗਾ, ਹੁਣ ਇੱਧਰ ਦੇਊਗਾ ਮੁੰਡੇ ਨੂੰ ਥੋੜੇ ਬਹੁਤੇ।
ਮਾਸੀ ਜੀ, ਆ ਜਾਓ ਹੁਣ ਤੁਸੀਂ ਵੀ ਕਦੀ।
ਕੋਈ ਨਹੀਂ, ਆਵਾਂਗੇ।
ਆਹੋ, ਆ ਜਿਓ। ਤੇ ਇਹਨਾਂ ਨੂੰ ਘਲਾਇਓ ਗੁਰਪ੍ਰੀਤ ਹੋਣਾਂ ਨੂੰ, ਰੱਖੜੀ ਦੇ ਕੇ, ਹੁਣ ਰੱਖੜੀ ਦਾ ਆ ਚੱਲੀ ਆ।
ਆਹੋ, ਕੋਈ ਨਹੀਂ, ਆਉਣ।
ਆ ਜਿਓ ਭਾਜੀ, ਆ ਜਿਓ ਤੁਸੀਂ ਵੀ।
ਨਹੀਂ, ਆਵਾਂਗੇ, ਆਵਾਂਗੇ।
ਇਹਨੂੰ ਨਾਲ ਲੈ ਆਵੀਂ ਗੁਰਪ੍ਰੀਤ, ਸਮਰੀਤ ਨੂੰ।
ਆਉਣਗੇ ਰੱਖੜੀ ਲੈ ਕੇ।
ਹਾਂਜੀ, ਨਹੀਂ, ਇਹਨੇ ਤਾਂ ਨਾਲ ਹੀ ਆਉਣਾ
ਹਾਂ,
ਇਹ ਤਾਂ ਨਾਲ ਹੀ ਨਾ, ਇਹ ਤਾਂ ਬੜਾ ਯਾਦ ਕਰਦੀ।
ਵਾ। ਨਾਨਕਿਆਂ ਦਾ ਜਦੋਂ ਨਾਂ ਲਈਏ ਤਾਂ ਉਦੋਂ ਤੁਰ ਤਿਆਰ ਹੁੰਦੀ ਏ।
ਅੱਛਾ,
ਉਹਦੇ ਨਾਲ ਬੜਾ ਯਾਦ ਕਰਦੀ, ਉਹਦੇ ਨਾਲ ਬਹੁਤ ਯਾਦ ਕਰਦੀ।
ਏਦਾਂ ਨਾਨਕਿਆਂ ਨਾਲ ਚਾਅ ਹੀ ਹੁੰਦਾ ਕਿ।
ਹਾਂਜੀ, ਇਹਨੂੰ ਤਾਂ ਬੜਾ ਚਾਅ ਹੁੰਦਾ ਵੀ ਮੈਂ ਜਾਵਾਂ।
ਹਾਂ, ਕੋਈ ਨਹੀਂ, ਜਦੋਂ ਮਰਜ਼ੀ ਆ ਜਿਓ ਤੁਸੀਂ ਹੁਣ।
ਹਾਂ, ਨਹੀਂ, ਰੱਖੜੀ ਤੇ ਆਉਂਦੇ ਆ। ਹਾਂ, ਫਿਰ ਰਹਿ ਕੇ ਜਾਵਾਂਗੇ।
ਆਹੋ, ਆ ਜਿਓ, ਆਇਓ ਜ਼ਰੂਰ। ਹਾਂ, ਚੰਗਾ ਫਿਰ।
ਚੱਲ ਜਾਣਾ ਵਾ।
ਚੰਗਾ, ਹਾਂ, ਚੰਗਾ ਮਾਸੀ।
ਚੰਗਾ।
ਚਲੋ, ਰੋਟੀ ਖਾ ਕੇ ਜਾਂਦੇ।
ਨਹੀਂ, ਰੋਟੀ ਹੁਣ ਖਾਣੀ ਨੀ ਗੀ, ਆਪੇ ਚਾਹ ਚੂ ਪੀ ਲਈ ਆ, ਮੈਂ ਰੋਟੀ ਖਾ ਕੇ ਆਇਆ, ਹੁਣ ਜੀ ਨੀ ਗਾ ਕਰਦਾ।
ਤੇ ਮੈਂ ਕਿਹਾ ਸਾਮਾਨ ਚੱਲ ਜਾਂਦੇ।
ਨਹੀਂ, ਸਾਮਾਂ ਪਈਆਂ ਹੀ ਆ ਕਿ ਆਈ ਦੀਆਂ ਹੈਂ। ਆਉਣਾ ਹੀ ਆ ਚੰਗਾ ਮੰਮਾ ਨਾਲ, ਪੱਕਾ? ਆਹੋ, ਚੱਲ ਠੀਕ ਆ।
ਰਹਿਣ ਦੇਣੇ ਵੀਰ ਜੀ ਤੁਸੀਂ?
ਕੋਈ ਨਹੀਂ, ਲੈ ਲਾ, ਕੋਈ ਨਹੀਂ, ਆ ਲੈ ਲਾ, ਆ ਲੈ ਸਮਰੀਤ ਨੂੰ ਦੇ ਦੀ।
ਠੀਕ ਹੈ।
ਵੇਲਾ ਕੱਲਾ ਆਇਆ ਈ।
ਆਹੋ, ਉਹ ਵੇਖ ਲਾ ਆਈ ਨਹੀਂ ਉਹ ਨਾਲ।
ਹੈਂ, ਬੜੀ ਤੇਰੀ ਗੱਲ ਠੀਕ ਆ ਮਾਤਾ, ਤੇਜ਼ ਬੜੀ ਜਾਪਦੀ ਉਹ।
ਮੈਂ ਤਾਂ ਤੈਨੂੰ ਆਖਣ ਡਈ ਵੀ ਬੜੀ ਸ਼ੈਤਾਨ ਵਾ ਉਹ, ਉਹਨੇ ਕਿੱਥੇ ਆਉਣਾ ਹੈਗਾ।
ਹੂੰ। ਮੈਂ ਤਾਂ ਹੀ ਟਰੈਕਟਰ ਬਾਰੇ ਪੁੱਛਿਆ ਨਾ ਵੀ ਕੀ ਹੋਇਆ ਟਰੈਕਟਰ ਨੂੰ, ਮਤਲਬ ਗੱਲ
ਆਹੋ, ਤੇ ਮੈਂ ਤੈਨੂੰ ਆਖਿਆ ਸੀ ਨਾ ਟਰੈਕਟਰ ਨੂੰ ਕੁਛ ਨਹੀਂ ਹੋਇਆ, ਤੇ ਵੇਖ ਲਾ ਉਹਨੂੰ ਗੱਲ ਹੀ ਨਹੀਂ ਆਈ।
ਆਹ ਗੱਲ ਨਹੀਂ ਆਈ ਹੈ।
ਆਹ ਉਹਦਾ ਲੈ ਕੇ ਗਿਆ, ਮੈਨੂੰ ਉਹਨੇ ਆਣ ਕੇ ਦੱਸਿਆ ਨਹੀਂ।
ਹੂੰ। ਪੁੱਛ ਜੇ ਪਾਈ ਜਾਂਦਾ ਕੱਚੀਆਂ ਕੱਚੀਆਂ ਜਿਹੀਆਂ ਗੱਲਾਂ।
ਕੱਚੀਆਂ ਜੀਆਂ ਗੱਲਾਂ ਕਰਦਾ ਵਾ।
ਇਹ ਸਿਫਤਾਂ ਕਰਨ ਨੂੰ ਨਹੀਂ ਹਟਦੀ ਤੇ ਇਹ ਵੇਖ ਲਾ।
ਤੇ ਇਹ ਘਰ ਵਿੱਚ ਵੇਖ ਲਾ ਸਿਫਤਾਂ ਕਰਨੋਂ ਨਹੀਂ ਹਟਦੀ।
ਆਹ
ਮੇਰਾ ਭਰਾ ਏਦਾਂ, ਮੇਰਾ ਭਰਾ ਏਦਾਂ, ਮੇਰੀ ਭਰਜਾਈ ਏਦਾਂ, ਤੇ ਗੱਲਾਂ ਕਰਦੀ ਰਹਿੰਦੀ ਆ।
ਆਹ
ਤੇ ਇੱਥੇ ਤੈਨੂੰ ਕੁਛ ਆਂਦੀ ਰਹਿੰਦੀ, ਮੈਨੂੰ ਕੁਛ ਆਣ ਕੇ ਇੱਥੇ ਲਾਗੇ ਆਂਦੀ ਰਹਿੰਦੀ, ਪੇਕਿਆਂ ਦੀਆਂ ਹੀ ਸਿਫਤਾਂ ਕਰਦੀ ਰਹਿੰਦੀ।
ਇੰਨੇ ਚਿਰਾਂ ਬਾਅਦ ਆਇਆ ਤੇ ਰੁਪਈਆ 500 ਤੇ 100 ਸਮਰੀਤ ਨੂੰ। ਲੈ ਤੇਰੀ ਭਣੇਵੀਂ ਆ, ਤੂੰ ਉਹਨੂੰ 500 ਦੇ ਜਾ।
ਹੂੰ, ਪੈਸਾ ਦੇਣਾ ਪੁੱਤ ਬੜਾ ਔਖਾ ਵਾ।
ਆਹ, ਚਲੋ ਪਰਮਾਤਮਾ ਸਾਨੂੰ ਆਪਣੇ ਘਰੇ ਦੇ ਗੱਲਾਂ ਕਰਨ ਡਿਆ।
ਸਾਨੂੰ ਘਰੇ ਹੀ ਦੇਵੇ ਜਿਹੜਾ ਦੇ ਕੇ ਪਛਤਾਵੇ ਨਾ।
ਬਿਲਕੁਲ ਬਿਲਕੁਲ ਬਿਲਕੁਲ।
ਆਹੋ, ਅਸੀਂ ਉਹ 500 ਦੇ ਨਾਲ ਕਿੰਨੇ ਕੁ ਰਾਜੇ ਬਣ ਜਾਣਾ ਸੀ।
ਗੱਲ ਤੇ ਹੈ ਨਾ, ਗੱਲ ਤੇ ਸਿਫਤਾਂ ਦੀ ਨਾ, ਜਿਹੜੀਆਂ ਗੋਪੀ ਸਿਫਤਾਂ ਕਰਦੀ ਹੈ।
ਆਹੋ, ਉਹ ਫਿਰ ਪਿਛਲਿਆਂ ਨੂੰ ਮਾੜੇ ਨਹੀਂ ਨਾ ਸਮਝਦੀ, ਬੜੇ ਤਗੜੇ ਸਮਝਦੀ ਆ।
ਤਗੜੇ ਹੋਣਗੇ, ਆਪਣੇ ਘਰ ਹੋਣਗੇ।
ਹੋਣਗੇ, ਸਾਨੂੰ ਕੀ ਇਸ ਗੱਲ ਦੇ ਨਾਲ, ਸਾਨੂੰ ਤਾਂ ਪੁੱਤ ਆਪਣੇ ਘਰ ਦੇ ਨਾਲ ਹੀ ਆ।
ਚੱਲ ਆਹ ਚਲੋ ਠੀਕ।
ਹਾਂ।